ਲੋਕ ਸਵੇਰੇ ਸਵੇਰੇ ਸੈਰ ਤਾਂ ਇਸ ਕਰਕੇ ਕਰਨ ਜਾਂਦੇ ਨੇ ਤਾਂ ਕਿ ਉਹਨਾਂ ਦਾ ਸਰੀਰ ਤੰਦਰੁਸਤ ਰਹੇ, ਪਰ ਦੂਜੇ ਪਾਸੇ ਕੁਝ ਨੌਜਵਾਨ ਅਜਿਹੇ ਨੇ ਜਿਹੜੇ ਕਿ ਸਵੇਰੇ ਸਵੇਰੇ ਸੈਰ ਨਹੀਂ ਬਲਕਿ ਤਾਂ ਜਾਂਦੇ ਨੇ ਤਾਂ ਕਿ ਉਹਨਾਂ ਦੀ ਜੇਬ ਗਰਮ ਰਹੇ। ਜੀ ਹਾਂ, ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਕਿਉਂਕਿ ਲੁਧਿਆਣਾ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਸੈਰ ਕਰ ਰਹੇ ਵਿਅਕਤੀਆਂ ਤੋਂ ਇਹਨਾਂ ਨੌਜਵਾਨਾਂ ਦੇ ਵੱਲੋਂ ਲੁੱਟ ਖੋਹ ਕੀਤੀ ਜਾਂਦੀ ਸੀ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਨੌਜਵਾਨਾਂ ਨੂੰ, ਤੇ ਇਹ ਉਹੀ ਨੌਜਵਾਨ ਨੇ ਜਿਹੜੇ ਕਿ ਆਉਂਦੇ ਜਾਂਦੇ ਰਾਹਗੀਰਾਂ ਨੂੰ ਤੇ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਸੀ ਅਤੇ ਸੈਰ ਕਰਨ ਸਮੇਂ ਲੋਕਾਂ ਤੋਂ ਜਿਹੜੇ ਕਿ ਇਹ ਪੈਸੇ ਜਾਂ ਫਿਰ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦੇ ਸੀ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅ, ਵੱਖ-ਵੱਖ ਐਂਗਲਾਂ ਤੋਂ ਜਾਂਚ ਕੀਤੀ ਤੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਨੇ। ਅ, ਜਿਹੜੇ ਆਰੋਪੀ ਹੈਗੇ ਨੇ, ਕੁਝ ਮੁੰਡੀਆਂ, ਇੱਕ ਮੁੰਡੀਆਂ ਤੋਂ ਆ, ਕੋਈ ਈ ਐਸ ਡਬਲਿਊ ਕਲੋਨੀ ਦਾ ਜਾਂ ਆਪਣਾ ਸਮਰਾਲਾ ਚੌਂਕ ਦੇ ਲਾਗੇ, ਅਲੱਗ-ਅਲੱਗ ਮਹੱਲਿਆਂ ਦੇ ਨੇ।
ये मिल के ही वारदात करते सर?
ਹਾਂਜੀ।
मिल के करते थे?
ਮਿਲ ਕੇ ਵਾਰਦਾਤ ਕਰਦੇ ਸੀਗੇ। ਰਾਤ ਨੂੰ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀ ਕਰਦੇ, ਬਸ ਤੁਰੇ ਤੁਰੇ ਜਾਂਦੇ, ਜਿਸ ਤਰ੍ਹਾਂ ਹੈਗਾ ਇਹ ਉਸ ਅਜੇ ਤੱਕ ਜੋ ਪ੍ਰੀਵੀਅਸ ਇਨਵੈਸਟੀਗੇਸ਼ਨ ਚ ਆਇਆ ਵੀ ਤੁਰੇ ਤੁਰੇ ਜਾਂਦੇ ਜਿਹੜਾ ਬੰਦਾ ਮਿਲ ਜਾਂਦਾ ਸੀਗਾ ਤੇ ਉਹਨੂੰ ਇਹ ਟਾਰਗੇਟ ਕਰ ਲੈਂਦੇ।
पुरानी कोई वारदात भी इन्होंने कबूल की है?
ਸਰ, ਇੱਕ ਰਾਤ ਵੀ
पहले भी कोई वारदात करी है?
ਇੱਕ ਬੰਦੇ ਦਾ ਦੱਸਿਆ ਜਿਸ ਤਰ੍ਹਾਂ ਮੈਂ ਵੀ, ਉਹਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਲੜਾਈ ਝਗੜਿਆਂ ਦੇ ਔਰ ਇਹਨਾਂ ਕੰਮਾਂ ਦੇ। ਤੋ ਇੱਕ ਬੰਦੇ ਤੇ ਪਹਿਲਾਂ ਵੀ, ਬਾ- ਬਾਕੀਆਂ ਦਾ ਵੀ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ।
ਸਰ, ਇੱਕ ਰਾਤ ਦੀ ਵੀ ਅਹ, ਰਾਤ ਦੀ ਵੀ ਕੋਈ ਗੋਲੀ ਚੱਲਣ ਦੀ ਕੋਈ ਘਟਨਾ ਹੋਈ ਕੋਈ ਚਾਹੀਏ?
ਸਰ, ਨਸ਼ਾ ਕਰਨ ਦੇ ਵੀ ਆਦੀ ਹੈਗੇ?
ਮੇਰੇ ਕੋਲ ਅਜੇ ਤੱਕ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਰਾਤ ਜਿਹੜੀ ਕੋਈ ਗੋਲੀ ਚੱਲੀ ਹੈ। ਲੜਾਈ ਝਗੜੇ ਦਾ ਤਾਂ ਸੀਗਾ ਵੀ ਇੱਟਾਂ ਵੱਟ ਕੁਛ ਜਾਂ ਕੋਈ ਲੜਾਈ ਝਗੜਾ ਹੋਇਆ, ਲੇਕਿਨ ਅਜੇ ਇਸ ਸੰਬੰਧੀ ਕੋਈ ਇਨਫੋਰਮੇਸ਼ਨ।
ਕਿਉਂਕਿ ਘਰ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਨੇ ਵੀ ਇਹਨਾਂ ਵੀ ਜਿਹੜੇ ਰਾਤ ਹਮਲਾਵਰ ਸੀਗੇ, ਉਹਨਾਂ ਨੂੰ ਫਾਇਰਿੰਗ ਵਗੈਰਾ ਕੀਤੀ ਗਈ।
ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ ਵੀ ਇਨਵੈਸਟੀਗੇਸ਼ਨ ਹੋਣ ਤੇ।
ਠੀਕ ਹੈ sir, thank you, thank you, okay.
ਖੈਰ, ਦੇਖਿਆ ਜਾਵੇ ਤਾਂ ਇਹ ਲੁਟੇਰੇ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਸ਼ਰੇਆਮ ਦਿਨ ਦਿਹਾੜੇ ਇਹਨਾਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।